ਕੋਚ ਸਾਹਿਬ, ਮੈਂ ਇੱਥੋਂ ਜਦੋਂ ਫਿਲਮ ਦੀ ਟ੍ਰੇਨਿੰਗ ਲੈ ਰਿਹਾ ਸੀ ਤਾਂ ਮੈਂ ਇੱਥੇ ਕਈ ਵਾਰ ਆਉਂਦਾ ਰਿਹਾ ਤੇ ਮੈਨੂੰ ਬੜੀ ਖੁਸ਼ੀ ਹੈ ਕਿ ਸਾਰੇ ਕੁਸ਼ਤੀ ਖਿਡਾਰੀਆਂ ਦੇ ਨਾਲ ਮੈਂ ਦੁਬਾਰਾ ਮਿਲਿਆ। ਪਰ ਜਿੰਨੀ ਮਿਹਨਤ ਭਲਵਾਨ ਕਰਦੇ ਨੇ, ਜਿੰਨੀ ਕਸਰਤ, ਜਿੰਨੀ ਮਿਹਨਤ, ਜਿੰਨੀ ਡਾਈਟ, ਉਹ ਜਿੰਨਾ ਡਿਸਿਪਲਨ ਇਹਨਾਂ ਨੂੰ ਰੱਖਣਾ ਪੈਂਦਾ, ਉਹ ਮਤਲਬ ਉਹ ਫਿਲਮ 'ਚ, ਇੱਕ ਫਿਲਮ 'ਚ ਨਹੀਂ ਦਿਖਾਇਆ ਜਾ ਸਕਦਾ। ਬਹੁਤ ਸਾਰੀਆਂ ਜਿਹੜੀਆਂ ਰੀਅਲ ਬੇਸਡ ਚੀਜ਼ਾਂ ਨੇ ਨਾ, ਜਿਹੜੀਆਂ ਰੀਅਲਿਸਟਿਕ ਚੀਜ਼ਾਂ ਅਸੀਂ ਇਸ ਫਿਲਮ 'ਚ ਯੂਜ਼ ਕੀਤੀਆਂ, ਤੇ ਤੁਹਾਨੂੰ ਐ ਨਕਲੀਪਨ ਨਹੀਂ ਲੱਗੇਗਾ ਕਿਤੇ ਵੀ, ਐ ਨਹੀਂ ਲੱਗੇਗਾ ਕਿ ਯਾਰ ਇਹ ਸਿਰਫ ਫਿਲਮ 'ਚ ਹੀ ਹੋ ਸਕਦਾ। ਜੋ ਵੀ ਗਾਣੇ ਨੇ, ਜੋ ਫਿਲਮਾਂ ਨੇ, ਉਹਨਾਂ ਦਾ ਅਸਰ ਸਮਾਜ 'ਤੇ ਪੈਂਦਾ। ਸੋ ਜੇ ਸਪੋਰਟਸ ਨੂੰ ਇਨਕਰੇਜ ਕਰਨ ਵਾਲੀਆਂ ਫਿਲਮਾਂ ਬਣਨਗੀਆਂ ਤਾਂ ਆਫ ਕੋਰਸ ਸਾਰੇ ਜਣੇ ਸਪੋਰਟਸ 'ਚ ਜ਼ਿਆਦਾ ਪਾਰਟੀਸਪੇਟ ਕਰਨਗੇ। ਔਰ
Daily Post Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਖਿਡਾਰੀ, ਇੱਕ ਖਿਡਾਰੀ ਸ਼ਬਦ ਜਦੋਂ ਅਸੀਂ ਬੋਲਦੇ ਹਾਂ ਤਾਂ ਜਜ਼ਬਾ ਤੇ ਜਨੂੰਨ ਦੇ ਨਾਲ ਹੀ ਇੱਕ ਖਿਡਾਰੀ ਬਣਿਆ ਜਾਂਦਾ। ਜਿਹੜਾ ਖਿਡਾਰੀ ਜਿਸ ਨੂੰ ਅਸੀਂ ਜੇਕਰ ਕਬੱਡੀ ਦੀ ਗੱਲ ਕਰੀਏ, ਕੁਸ਼ਤੀ ਦੀ ਗੱਲ ਕਰੀਏ ਤਾਂ ਦੁੱਧ ਦਹੀਂ ਮੱਖਣਾ ਦੇ ਨਾਲ ਤਿਆਰ ਹੁੰਦੇ ਨੇ ਖਿਡਾਰੀ, ਕਬੱਡੀ ਦੇ ਪਲੇਅਰ। ਅਤੇ ਕੁਸ਼ਤੀ ਦੀ ਗੱਲ ਕਰੀਏ ਤਾਂ ਸਾਡੇ ਨਾਲ ਅੱਜ ਤੁਸੀਂ ਦੇਖ ਸਕਦੇ ਹੋ Gurnam Bhullar ਭਾਜੀ, ਜਿਹੜੇ ਇਸ ਮੂਵੀ ਦੇ ਮੇਨ ਲੀਡ ਐਕਟਰ ਹੈਗੇ ਨੇ। ਖਿਡਾਰੀ ਮੂਵੀ ਆ ਰਹੀ ਹੈ, ਬਹੁਤ ਹੀ ਇੱਕ ਖੇਡਾਂ ਨਾਲ ਜੁੜੀ ਮੂਵੀ। ਸਾਰੇ ਜਿਹੜੇ ਕੁਸ਼ਤੀ ਦੇ ਖਿਡਾਰੀ ਸਮੇਂ ਤੇ ਪਹੁੰਚੇ ਹੋਏ ਨੇ ਤੇ ਸਾਰਿਆਂ ਦੇ ਟੀ-ਸ਼ਰਟ ਉੱਪਰ ਖਿਡਾਰੀ ਹੀ ਲਿਖਿਆ ਹੋਇਆ ਹੈ। ਗੱਲਬਾਤ ਵੀ ਕਰਾਂਗੇ ਇਸ ਮੂਵੀ ਨੂੰ ਲੈ ਕੇ। ਬਹੁਤ ਜਿਹੜੇ ਖੇਡਾਂ ਨਾਲ ਜੁੜੇ ਲੋਕ ਹੈਗੇ ਨੇ ਜਾਂ ਖਿਡਾਰੀ ਹੈਗੇ ਨੇ, ਉਹਨਾਂ 'ਚ ਬਹੁਤ ਉਤਸ਼ਾਹ ਹੈਗਾ। ਸਭ ਤੋਂ ਪਹਿਲਾਂ Gurnam Bhullar ਜੀ, ਸਵਾਗਤ Daily Post Punjabi ਤੇ।
Thank you ਜੀ, thank you.
ਕੀ ਕਹਿਣਾ ਚਾਹੁੰਦੇ ਹੋ, ਅੱਜ ਸਾਰੇ ਆਸੇ-ਪਾਸੇ ਬੱਚੇ ਨੇ ਤੇ ਬੱਚਿਆਂ ਦੇ ਖਿਡਾਰੀ ਦੀ ਜਿਹੜੀ ਤੁਹਾਡੀ ਟੀ-ਸ਼ਰਟ ਪਾਈ ਹੋਈ ਹੈ ਤੇ ਕੁਸ਼ਤੀ ਦੇ ਪਲੇਅਰ ਹੈਗੇ ਸਾਰੇ?
ਨਹੀਂ, ਸਾਰੇ ਬਹੁਤ ਵਧੀਆ। ਇੱਥੇ ਅੱਜ ਦੰਗਲ ਹੋ ਰਿਹਾ ਹੈ ਦਿਆਲਪੁਰਾ, ਔਰ ਇੱਥੇ ਮੈਂ ਸਾਡੇ ਕੋਚ ਸਾਹਿਬ, ਮੈਂ ਇੱਥੋਂ ਜਦੋਂ ਫਿਲਮ ਦੀ ਟ੍ਰੇਨਿੰਗ ਲੈ ਰਿਹਾ ਸੀ ਤਾਂ ਮੈਂ ਇੱਥੇ ਕਈ ਵਾਰ ਆਉਂਦਾ ਰਿਹਾ ਤੇ ਮੈਨੂੰ ਬੜੀ ਖੁਸ਼ੀ ਹੈ ਕਿ ਸਾਰੇ ਕੁਸ਼ਤੀ ਖਿਡਾਰੀਆਂ ਦੇ ਨਾਲ ਮੈਂ ਦੁਬਾਰਾ ਮਿਲਿਆ ਔਰ ਸਾਰਿਆਂ 'ਚ ਬਹੁਤ ਜਨੂੰਨ ਹੈ। ਔਰ ਮੈਂ ਇੱਥੇ ਤਾਂ ਆਫ ਕੋਰਸ ਆਪਦੀ ਫਿਲਮ ਪ੍ਰਮੋਟ ਕਰਨ ਆਇਆ, ਪਰ ਇਹਨਾਂ ਦੀ ਗੇਮ ਦੇਖ ਕੇ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ।
ਇੱਕ ਖਿਡਾਰੀ ਲਈ ਜਨੂੰਨ, ਤੁਸੀਂ ਵੀ ਇੱਕ ਮੂਵੀ ਵਿੱਚ ਇਸ ਮੈਂ ਖਿਡਾਰੀ ਦਾ ਜਿਹੜਾ ਤੁਸੀਂ ਰੋਲ ਕੀਤਾ, ਇੱਕ ਤੁਸੀਂ ਰੈਸਲਰ ਹੈਗੇ, ਤੋਂ ਕੀ ਮਹਿਸੂਸ ਹੁੰਦਾ ਹੈ ਖਿਡਾਰੀ ਬਣਨ ਦੇ ਲਈ ਕਿੰਨੀ ਕੁ ਜਿਹੜੀ ਸ਼ਕਤੀ ਹੈਗੀ ਉਹ ਪੈਦਾ ਕਰਨੀ ਪੈਂਦੀ ਹੈ?
ਹਾਂਜੀ, ਮੈਂ ਤਾਂ ਕਹਿ ਲਓ ਕੁਸ਼ਤੀ ਦਾ 5% ਸਿੱਖਿਆ ਕਿ ਤਾਂ ਕਿ ਉਹ ਨਕਲੀ ਨਾ ਲੱਗੇ ਸਕਰੀਨ 'ਤੇ, ਪਰ ਜਿੰਨੀ ਮਿਹਨਤ ਭਲਵਾਨ ਕਰਦੇ ਨੇ, ਜਿੰਨੀ ਕਸਰਤ, ਜਿੰਨੀ ਮਿਹਨਤ, ਜਿੰਨੀ ਡਾਈਟ, ਉਹ ਜਿੰਨਾ ਡਿਸਿਪਲਨ ਇਹਨਾਂ ਨੂੰ ਰੱਖਣਾ ਪੈਂਦਾ, ਉਹ ਮਤਲਬ ਉਹ ਫਿਲਮ 'ਚ, ਇੱਕ ਫਿਲਮ 'ਚ ਨਹੀਂ ਦਿਖਾਇਆ ਜਾ ਸਕਦਾ। ਪਰ ਇਹਨਾਂ ਸਾਰਿਆਂ ਨੂੰ ਸਲੂਟ ਹੈ, ਇਹਨਾਂ ਸਾਰਿਆਂ ਨੂੰ ਸਲਾਮ ਹੈ ਇਹਨਾਂ ਦੀ ਮਿਹਨਤ ਨੂੰ। ਪਰਮਾਤਮਾ ਇਹਨਾਂ ਨੂੰ ਤਰੱਕੀਆਂ ਦੇਵੇ, ਇਹਨਾਂ ਨੂੰ ਕਾਮਯਾਬ ਕਰੇ, ਮੈਂ ਤਾਂ ਇਹੀ ਦੁਆ ਕਰਦਾ।
ਮਤਲਬ ਉਸ 20 ਮਿੰਟ ਦੇ ਜਿਹੜਾ ਸ਼ੂਟ ਦੇ ਵਿੱਚ ਤੁਸੀਂ ਇਹਨਾਂ ਦੀ ਜੋ ਇੱਕ ਮੁਸ਼ਕਲਾਂ ਹੁੰਦੀਆਂ ਜਾਂ ਇਹਨਾਂ ਦੀ ਇੱਕ ਡਾਈਟ ਹੁੰਦੀ ਹੈ, ਜੋ ਕਈ ਵਾਰੀ ਕੁਝ ਬੱਚੇ ਗਰੀਬ ਹੁੰਦੇ ਨੇ ਪਰ ਇੱਕ ਅੰਦਰ ਜਨੂੰਨ ਹੁੰਦਾ ਕਿ ਮੈਂ ਖਿਡਾਰੀ ਬਣਨਾ, ਦੇਸ਼ ਦੇ ਲਈ ਤਗਮੇ ਲੈ ਕੇ ਆਉਣੇ ਆ।
ਜੀ, ਬਿਲਕੁਲ, ਜਨੂੰਨ ਤੋਂ ਬਿਨਾਂ ਇਹ ਗੇਮ ਨਹੀਂ ਹੋ ਸਕਦੀ। ਔਰ ਖਿਡਾਰੀ ਦੇ ਵਿੱਚ ਵੀ, ਸਾਡੀ ਫਿਲਮ ਦੇ ਵਿੱਚ ਵੀ ਕੁਝ ਪੋਰਸ਼ਨ ਜਿਹੜਾ ਰੈਸਲਿੰਗ ਦਾ ਤੁਹਾਨੂੰ ਦੇਖਣ ਨੂੰ ਮਿਲੇਗਾ। ਤੇ ਇਹਨਾਂ ਸਾਰੇ ਕੋਚਿਸ ਸਾਹਿਬਾਨ ਨੇ ਮੈਨੂੰ ਬਹੁਤ ਸਪੋਰਟ ਕੀਤਾ ਔਰ ਮੈਂ ਬੜਾ ਖੁਸ਼ਨਸੀਬ ਹਾਂ ਕਿ ਮੈਨੂੰ ਇਹਨਾਂ ਵਾਲੀ ਜ਼ਿੰਦਗੀ ਦੇ ਨੇੜੇ ਹੋਣ ਦਾ ਮੌਕਾ ਮਿਲਿਆ। ਤੇ ਅੱਜ ਇਹਨਾਂ ਦਾ ਦੰਗਲ ਹੈ, ਕੁਸ਼ਤੀਆਂ ਹੋ ਰਹੀਆਂ, ਬਹੁਤ ਸਾਰੇ ਵਿਨਰਸ ਨੇ, ਸਾਰਿਆਂ ਨੂੰ ਮੁਬਾਰਕਾਂ ਜਿਨ੍ਹਾਂ ਨੇ ਜਿੱਤਿਆ। ਜਿਹੜੇ ਗੇਮ ਅੱਜ ਨਹੀਂ ਜਿੱਤ ਪਾਏ ਉਹਨਾਂ ਨੂੰ ਅਗਲੀ ਵਾਰੀ ਲਈ ਆਲ ਦਾ ਬੈਸਟ ਕਿ ਫਿਰ ਤੁਸੀਂ ਦੁਬਾਰਾ ਟਰਾਈ ਕਰੋ ਤੇ ਬਸ ਇਸੇ ਤਰ੍ਹਾਂ ਮਿਹਨਤ ਕਰਦੇ ਰਹੋ।
ਅਸੀਂ ਤੁਹਾਡਾ 2 ਮਿੰਟ ਦਾ ਜਿਹੜਾ ਟ੍ਰੇਲਰ ਦੇਖਿਆ, ਜਿਸ ਤੁਸੀਂ ਮੁਗਦਰ ਨੂੰ ਘੁਮਾਉਂਦੇ ਹੋਏ ਦਿਖਾਈ ਦਿੰਦੇ ਹੋ। ਇੱਕ ਮੁਗਦਰ ਜਿਹੜੇ ਪੁਰਾਣੀਆਂ ਖੇਡਾਂ ਹੁੰਦੀਆਂ ਸੀ, ਚਲੋ ਅੱਜ ਵੀ ਹੈਗੀਆਂ ਨੇ ਖੇਡਾਂ ਹਰਿਆਣੇ 'ਚ ਜ਼ਿਆਦਾ, ਪੰਜਾਬ 'ਚ ਥੋੜ੍ਹੀਆਂ ਖਤਮ ਹੁੰਦੀਆਂ ਜਾ ਰਹੀਆਂ ਨੇ। ਉਹ ਵੀ ਇੱਕ ਬਹੁਤ ਹੀ ਜ਼ਬਰਦਸਤ ਸੀਨ ਹੈਗਾ ਕਿ ਤੁਸੀਂ ਘੁਮਾਉਂਦੇ ਹੋ ਤਾਂ ਉਹ ਪੁਰਾਣੇ ਜਿਹੜੇ ਉਹ ਲੋਕ ਜਿਹੜੇ ਮੁਦਗਰ ਨਾਲ ਖੇਡੇ ਸੀ ਉਹਨਾਂ ਨੂੰ ਯਾਦ ਦਵਾਉਂਦਾ ਹੈ।
ਜੀ, ਬਹੁਤ ਸਾਰੀਆਂ ਜਿਹੜੀਆਂ ਰੀਅਲ ਬੇਸਡ ਚੀਜ਼ਾਂ ਨੇ ਨਾ, ਜਿਹੜੀਆਂ ਰੀਅਲਿਸਟਿਕ ਚੀਜ਼ਾਂ ਅਸੀਂ ਇਸ ਫਿਲਮ 'ਚ ਯੂਜ਼ ਕੀਤੀਆਂ ਤੇ ਤੁਹਾਨੂੰ ਐ ਨਕਲੀਪਨ ਨਹੀਂ ਲੱਗੇਗਾ ਕਿਤੇ ਵੀ, ਐ ਨਹੀਂ ਲੱਗੇਗਾ ਕਿ ਯਾਰ ਇਹ ਸਿਰਫ ਫਿਲਮ 'ਚ ਹੀ ਹੋ ਸਕਦਾ, ਅਸਲ ਜ਼ਿੰਦਗੀ ਦੇ ਬਹੁਤ ਨੇੜੇ ਲੱਗੇਗੀ ਫਿਲਮ ਤੇ ਭਲਵਾਨ ਦੀ ਜ਼ਿੰਦਗੀ ਦੇ ਬਹੁਤ ਕਰੀਬ ਲੱਗੇਗੀ।
ਵੀ ਇੱਕ ਇਹ ਵੀ ਹੁੰਦਾ ਕਿ ਇੱਕ ਤੁਸੀਂ ਖਿਡਾਰੀ ਮੂਵੀ ਚੁਣੀ ਹੈ ਤਾਂ ਬੱਚਿਆਂ ਨੂੰ ਵੀ ਬੜਾ ਵਧੀਆ ਇੱਕ ਐਕਟਰ ਦਾ ਜੋ ਕਰਦਾ ਤਾਂ ਉਸ ਐਕਟਰ ਤੋਂ ਜ਼ਿਆਦਾ ਮੋਟੀਵੇਸ਼ਨ ਹੁੰਦੇ ਨੇ, ਬੱਚੇ ਵੀ ਹੁੰਦੇ ਨੇ, ਇੱਕ ਆਮ ਨੌਜਵਾਨ ਵੀ ਹੁੰਦੇ ਨੇ, ਕਿਉਂਕਿ ਨਸ਼ਿਆਂ ਦੇ ਦੌਰ ਤੋਂ ਦੂਰ ਉੱਠ ਕੇ ਹੁਣ ਕਈ ਤੁਹਾਡੇ ਤੋਂ ਮੋਟੀਵੇਟ ਹੋ ਕੇ ਖਿਡਾਰੀ ਵੀ ਬਣਨਗੇ।
ਨਹੀਂ ਨਹੀਂ, ਬਿਲਕੁਲ ਜੀ, ਅੱਛੀਆਂ ਫਿਲਮਾਂ ਵੀ ਬਣਨੀਆਂ ਚਾਹੀਦੀਆਂ ਔਰ ਕਿਤੇ ਨਾ ਕਿਤੇ ਜੋ ਵੀ ਗਾਣੇ ਨੇ, ਜੋ ਫਿਲਮਾਂ ਨੇ, ਉਹਨਾਂ ਦਾ ਅਸਰ ਸਮਾਜ 'ਤੇ ਪੈਂਦਾ। ਸੋ ਜੇ ਸਪੋਰਟਸ ਨੂੰ ਇਨਕਰੇਜ ਕਰਨ ਵਾਲੀਆਂ ਫਿਲਮਾਂ ਬਣਨਗੀਆਂ ਤਾਂ ਆਫ ਕੋਰਸ ਸਾਰੇ ਜਣੇ ਸਪੋਰਟਸ 'ਚ ਜ਼ਿਆਦਾ ਪਾਰਟੀਸਪੇਟ ਕਰਨਗੇ ਔਰ ਬੱਚੇ ਫੁੱਲਾਂ ਵਰਗੇ ਹੁੰਦੇ ਆ, ਜਿਹੜੇ ਪਾਸੇ ਤੋਰ ਦਿਓ। ਸੋ ਮੈਂ ਖਿਡਾਰੀ ਇੱਕ ਫੈਮਿਲੀ ਡਰਾਮਾ, ਉਹਦੇ 'ਚ ਉਹ ਸਿਰਫ ਐ ਨਹੀਂ ਗਾ ਕਿ ਸਿਰਫ ਸਿੱਖਿਆ ਵਾਲੀ ਫਿਲਮ ਨਹੀਂ ਗੀ ਜਾਂ ਸਿਰਫ ਸਪੋਰਟਸ 'ਤੇ ਫਿਲਮ ਨਹੀਂ ਗੀ। ਹਾਂ, ਉਹਦੇ ਵਿੱਚ ਮੈਂ ਜਿਹੜਾ ਕਿਰਦਾਰ ਕਰ ਰਿਹਾ ਉਹ ਇੱਕ ਭਲਵਾਨ ਦੀ ਜ਼ਿੰਦਗੀ ਦੇ ਨਾਲ ਜੁੜਿਆ ਹੋਇਆ। ਹੋਰ ਬਹੁਤ ਸਾਰੇ ਰੰਗ ਤੁਹਾਨੂੰ ਇਸ ਫਿਲਮ 'ਚ ਦੇਖਣ ਨੂੰ ਮਿਲਣਗੇ, ਐਕਸ਼ਨ ਦੇਖਣ ਨੂੰ ਮਿਲੇਗਾ, ਡਰਾਮਾ ਦੇਖਣ ਨੂੰ ਮਿਲੇਗਾ, ਰਿਵੈਂਜ ਦੇਖਣ ਨੂੰ ਮਿਲੇਗਾ, ਹੋਰ ਬਹੁਤ ਚੀਜ਼ਾਂ ਨੇ। ਸੋ ਪਰ ਇਹ ਇੱਕ ਪਰਿਵਾਰਕ ਫਿਲਮ ਹੈ, ਤੁਸੀਂ ਆਪਣੇ ਪਰਿਵਾਰ ਦੇ ਨਾਲ ਦੇਖ ਸਕਦੇ ਹੋ।
ਬਿਲਕੁਲ, ਅਸੀਂ ਜੇਕਰ ਦੋ ਸ਼ਬਦ ਫਿਲਮ ਦੇ ਵਿੱਚ ਜੇ ਕੋਈ ਗਾਣੇ ਦੇ ਹੋਣ ਤਾਂ ਦੋ ਸ਼ਬਦ ਜੇਕਰ ਸਾਂਝੇ ਕਰਨਾ ਚਾਹੋਗੇ ਤਾਂ ਅਸੀਂ ਜ਼ਰੂਰ।
ਅਸੀਂ ਸਾਰੇ ਬਸ ਇਹ ਬੋਲਾਂਗੇ ਜੀ ਵੀ ਮੈਂ ਵੀ ਖਿਡਾਰੀ।
ਮਤਲਬ ਗਾਣਾ ਅੱਜ ਨਹੀਂ ਕੋਈ ਵੀ ਇਹਦੇ 'ਚ ਜਿਹੜਾ ਬਾਹਰ।
ਤੇ ਹਾਂਜੀ, ਮੈਂ ਇੱਕ ਹੁਣੇ ਕੱਲ੍ਹ ਪਰਸੋਂ ਗਾਣਾ ਆਇਆ, ਉਹਦੇ ਦੋ ਬੋਲ ਸੁਣਾ ਦਿੰਦਾ।
ਜੀ ਜੀ,
ਉਹ ਮੇਰੇ ਲਹਿੰਗੇ ਉੱਤੇ ਸ਼ੀਸ਼ੇ, ਤੂੰ ਵੀ ਲਿਸ਼ਕੇ ਸ਼ੀਸ਼ੇ ਵਾਂਗੂ, ਤੇਰੀ ਕੇਅਰ ਕਰੂੰਗੀ ਬਾਲੀ, ਤੈਨੂੰ ਗਹਿਣਿਆਂ ਵਾਂਗੂ ਸਾਂਭੂ, ਬੜੇ ਸਾਕ ਮੈਂ ਪੁੱਠੇ ਮੋੜੇ, ਐਵੇਂ ਨਖਰਾ ਜਿਹਾ ਵਿਖਾ ਕੇ, ਰੋਜ਼ ਵਰਗੀ ਵਿਆਹ ਕੇ ਲੈ ਜਾ, ਗੱਡੀਆਂ ਤੇ ਰੋਜ਼ ਲਵਾ ਕੇ, ਜੱਟਾ ਤੇਰੇ ਨਾਲ ਪੋਜ਼ ਬਣਾਉਣੇ, ਤੇਰੇ ਨਾਂ ਦਾ ਚੂੜਾ ਪਾ ਕੇ।
Gurnam Bhullar ਅਕਸਰ ਰੋਮਾਂਟਿਕ ਗਾਣਿਆਂ ਜਾਣੇ ਜਾਂਦੇ ਨੇ, ਤਾਂ ਹੁਣ ਜਿਹੜੇ ਖਿਡਾਰੀਆਂ ਦੇ ਦੰਗਲ ਜਿਹੜੇ ਅੰਦਰ ਅਸੀਂ ਦੇਖ ਰਹੇ ਸੀ, ਪੂਰੇ ਪੱਟਾਂ ਦੇ ਜੋਰਾਂ ਦੇ ਨਾਲ ਲੜ ਰਹੇ ਸੀ, ਹੁਣ ਵਾਕਈ ਲੱਗਦਾ ਕਿ ਬੰਦੇ ਨੂੰ ਖਿਡਾਰੀ ਵੀ ਹੋਣਾ ਚਾਹੀਦਾ। ਕਦੇ ਜ਼ਿੰਦਗੀ 'ਚ ਇਹ ਜਿਹੀ ਕਬੱਡੀ ਖੇਡੀ ਹੈ ਕਦੇ ਤੁਸੀਂ?
ਹਾਂਜੀ, ਨਹੀਂ, ਮੈਂ ਕਦੀ ਕੋਈ ਗੇਮ ਨਹੀਂ ਖੇਡੀ ਜੀ, ਪਰ ਸਪੋਰਟਸਮੈਨ ਜੋ ਇਹਨਾਂ ਦੀ ਜ਼ਿੰਦਗੀ 'ਚ ਜੋ ਅਨੁਸ਼ਾਸਨ, ਡਿਸਪਲਿਨ ਇੱਥੇ ਮਿਲਦਾ, ਉਹ ਨਹੀਂ ਕਿਤੇ ਮਿਲ ਸਕਦਾ।
ਤੇ ਮੈਨੂੰ ਲੱਗਦਾ ਕਿ ਦੋ ਤਰ੍ਹਾਂ ਦੀ ਖੇਡ ਬੰਦਾ ਖੇਡਦਾ, ਇੱਕ ਜਿਹੜੀ ਮੈਦਾਨ ਦੇ ਵਿੱਚ ਔਰ ਇੱਕ ਅਸਲ ਜ਼ਿੰਦਗੀ ਦੀ ਖੇਡ, ਤਾਂ ਦੋਵੇਂ ਖੇਡਾਂ ਕਿਵੇਂ ਉਹਨੂੰ ਜਿੱਤਣੀਆਂ ਚਾਹੀਦੀਆਂ, ਉਹ ਖਿਡਾਰੀ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲੇਗਾ।
ਬਿਲਕੁਲ, ਹਰ ਇੱਕ ਗੇਮ, ਚਾਹੇ ਤੁਹਾਡਾ ਅਖਾੜਾ ਹੋਵੇ, ਚਾਹੇ ਤੁਹਾਡੇ ਮਿਊਜ਼ਿਕ ਇੰਡਸਟਰੀ ਹੈ, ਤਾਂ ਖੇਡ ਹੀ ਹੈ। ਜੇਕਰ ਖਿਡਾਰੀ ਪੂਰੀ ਜੋਸ਼ ਨਾਲ ਕਰਦਾ ਤਾਂ ਉਹ ਕਦੇ ਵੀ ਪਿੱਛੇ ਨਹੀਂ ਹਟਦਾ।
ਜੀ ਬਿਲਕੁਲ ਬਿਲਕੁਲ।
ਇੱਕ ਆਖਰੀ ਨਾਰਾ ਜਿਹੜਾ ਤੁਸੀਂ ਕਹਿ ਰਹੇ ਹੋ, ਮੈਂ ਵੀ ਖਿਡਾਰੀ, ਤਾਂ ਉਹ ਸਾਰਾ ਅਸੀਂ ਕਵਰ ਕਰਨਾ ਚਾਹਾਂਗੇ।
ਹਾਂਜੀ, ਸਾਰੇ ਜਾ ਰਹੇ ਹੋ 9 ਫਰਵਰੀ ਨੂੰ ਵੇਖਣ ਫਿਲਮ ਮੈਂ ਵੀ ਖਿਡਾਰੀ। ਮੈਂ ਵੀ ਖਿਡਾਰੀ। Thank you.
ਸੋ ਇਹ ਸੀ ਸਾਡੇ ਨਾਲ Gurnam Bhullar ਭਾਜੀ, ਜਿਨ੍ਹਾਂ ਦੀ ਖਿਡਾਰੀ ਮੂਵੀ ਆ ਰਹੀ ਹੈ। ਤਾਂ ਅੱਜ ਦੰਗਲ ਦੇ ਵਿੱਚ ਜਿਹੜੇ ਇੱਥੇ ਸਮਾਰੋਹ ਹੋ ਰਿਹਾ, ਦੰਗਲ ਦਾ ਜਿਹੜਾ ਇੱਕ ਵੱਡਾ ਮੇਲਾ ਲੱਗਿਆ ਹੋਇਆ, ਤਾਂ ਉੱਥੇ Gurnam Bhullar ਭਾਜੀ ਪਹੁੰਚੇ ਤੇ ਆਪਣੀ ਫਿਲਮ ਨੂੰ ਲੈ ਕੇ ਉਹਨਾਂ ਕੁਝ ਜਿਹੜੀਆਂ ਗੱਲਾਂ ਸਾਡੇ ਨਾਲ ਸਾਂਝੇ ਕੀਤੀਆਂ ਤੇ ਉਹਨਾਂ ਨੇ ਇਹ ਵੀ ਕਿਹਾ ਕਿ ਖਿਡਾਰੀ ਚਾਹੇ ਉਹ ਖੇਡ ਮੈਦਾਨ 'ਚ ਹੋਵੇ, ਚਾਹੇ ਉਹ ਮਿਊਜ਼ਿਕ ਇੰਡਸਟਰੀ 'ਚ ਹੋਵੇ, ਹਰ ਜਗ੍ਹਾ ਤੇ ਸਾਨੂੰ ਜਨੂੰਨ ਤੇ ਹੌਸਲਾ ਲੈ ਕੇ ਹੀ ਚੱਲਣਾ ਪੈਂਦਾ, ਤਾਂ ਫਿਰ ਹੀ ਕੋਈ ਵੀ ਜਿਹੜੀ ਚੀਜ਼ ਨੂੰ ਪਾਉਣ ਵਾਸਤੇ ਸਾਡੇ ਅੰਦਰ ਜਨੂੰਨ ਹੋਣਾ ਚਾਹੀਦਾ ਹੈ। ਤੇ ਖਿਡਾਰੀ ਦੇ ਲਈ ਤਾਂ ਹਰ ਇੱਕ ਉਹ ਪਲ ਨੂੰ ਕਵਰ ਕਰਨ ਦੇ ਲਈ ਤਾਂ ਉਸ ਨੂੰ ਪੂਰੇ ਜ਼ੋਰ ਸ਼ੋਰ ਦੇ ਨਾਲ ਅੱਗੇ ਵਧਣਾ ਪੈਂਦਾ ਹੈ। ਸੋ ਜੁੜੇ ਰਹੋ Daily Post Punjabi ਦੇ ਨਾਲ। ਕੈਮਰਾ ਪਰਸਨ ਸ਼ੇਖ ਦੇ ਨਾਲ ਸੰਦੀਪ ਕੰਬੋਜ, ਚੰਡੀਗੜ੍ਹ।